ਤੁਸੀਂ ਦੇਖ ਰਹੇ ਹੋ ਚੈਨਲ The AK News, ਮੈਂ ਹਾਂ ਰਾਜਵੀਰ ਕੌਰ। ਸ਼ਹੀਦੀ ਦਿਹਾੜੇ ਨੂੰ ਲੈ ਕੇ ਵੱਖ-ਵੱਖ ਪਿੰਡਾਂ, ਸ਼ਹਿਰਾਂ 'ਚ ਗੁਰਮਤਿ ਸਮਾਗਮ ਅਤੇ ਲੰਗਰ ਲਗਾਏ ਜਾਂਦੇ ਹਨ। ਆਓ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਹਾਂ, ਜਿੱਥੇ ਸਹਾਰਾ ਕਲੱਬ ਵੱਲੋਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਾਲਾਨਾ ਚਾਹ ਅਤੇ ਗਰਮ ਪਕੌੜਿਆਂ ਦਾ ਲੰਗਰ ਲਗਾਇਆ ਗਿਆ। ਇਹ ਲੰਗਰ ਰੋਜ਼ਾਨਾ ਸਵੇਰੇ ਸਾਢੇ ਪੰਜ ਤੋਂ ਸਾਢੇ ਸੱਤ ਵਜੇ ਤੱਕ ਹਰ ਰੋਜ਼ ਬੱਸ ਸਟੈਂਡ, ਹਸਪਤਾਲ, ਰੇਲਵੇ ਸਟੇਸ਼ਨ, ਗਾਂਧੀ ਚੌਂਕ ਬਟਾਲਾ ਵਿੱਚ ਲਗਾਇਆ ਜਾਂਦਾ ਹੈ, ਜਿੱਥੇ ਅੱਜ ਲੋੜਵੰਦਾਂ ਨੂੰ ਫ੍ਰੀ ਜਰਾਬਾਂ ਅਤੇ ਬੂਟ ਵੀ ਵੰਡੇ ਗਏ। ਆਓ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਹਾਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ। ਦੇਖਦੇ ਰਹੋ ਚੈਨਲ The AK News. ਪੱਤਰਕਾਰ ਅਮਰੀਕ ਸਿੰਘ ਲੌਂਗੋਵਾਲ ਅਤੇ ਸੋਨੂ ਸਿੰਘ ਦੀ ਇਹ ਖਾਸ ਰਿਪੋਰਟ।
मेरा नाम सविता है। मैं सिल्वर क्रीक स्कूल में पढ़ाती हूँ और बस वैसे मेरे को देख के ऐसे लगा कि जैसे लोग हैं, इन नंगे पैर चल रहे हैं, ठंड बहुत है, तो मेरे दिमाग में आया कि चलो इनको कोई शूज वगैरह प्रोवाइड किए जाएं और ये सब प्रभु की कृपा से आया। मतलब कि मैं मेरे को बहुत अच्छा लगा। सहारा क्लब से मैं वैसे भी उनकी मेंबर हूँ, मैं उनके साथ जुड़ी हुई हूँ। मेरे को अच्छा लगता है जब भी वो ऐसे काम करते हैं, तो मेरे भी मन में आया कि क्यों ना बच्चों को ये शूज प्रोवाइड किए जाएं।
ਕਿੰਨਾ ਕੁ ਸਕੂਨ ਮਿਲਦਾ ਹੈ ਇਹ ਕੰਮ ਕਰਕੇ?
ਬਹੁਤ ਸਕੂਨ ਮਿਲਦਾ ਹੈ। ਕਰਕੇ ਦੇਖਿਆ ਜਾਏ, ਸਾਰਿਆਂ ਨੂੰ ਕਰਨਾ ਚਾਹੀਦਾ, ਦੇਖਣਾ ਚਾਹੀਦਾ ਕਿ ਕੀ ਮਿਲਦਾ। ਪ੍ਰਭੂ ਵੱਲੋਂ ਬਹੁਤ ਸ਼ਾਂਤੀ ਮਿਲਦੀ ਹੈ, ਵਧੀਆ ਲੱਗਦਾ ਹੈ।
ਕਿੰਨੇ ਬੱਚਿਆਂ ਨੂੰ ਮਿਲੇ ਆ ਜੀ?
ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਵੀ ਉਹਨਾਂ ਦੇ ਸ਼ੂਜ਼ ਵੰਡੇ ਗਏ ਆ ਤੇ ਆਦਮੀਆਂ ਦੇ ਤੇ ਲੇ- ਜਨਾਨੀਆਂ ਦੇ ਵੀ ਸ਼ੂਜ਼ ਜਿਹੜੇ ਸੀ।
ਡੇਢ ਸੌ ਕੁ ਵੰਡੇ ਗਏ।
ਹਾਂਜੀ।
मिले हैं, धन्यवाद इन लोग का जी, जो कि हमें मिले हैं बूट और जूट मिले हैं, जो धन्यवाद इन लोग का। खिलाफ से ही तुम मतलब।
ਬਿੱਟੂ।
ਕਿੱਥੇ ਰਹਿਣ ਵਾਲੇ ਜੇ?
ਸੰਤ ਨਗਰ ਕਲੋਨੀ, ਮੁਰਗੀ ਮਹੱਲਾ, ਬਹਾਦਰ ਚੰਦ। ਹਾਂਜੀ, ਆ ਸਹਾਰਾ ਕਲੱਬ ਨੇ ਮੈਨੂੰ ਬਹੁਤ ਬਹੁਤ ਹੀ ਆ ਬਹੁਤ ਲੋੜ ਸੀ, ਘਰ ਵੀ ਮਾਤਾ ਬਿਮਾਰ ਸੀ। ਹਾਂਜੀ, ਮੰਜੀ ਤੇ ਪਏ, ਸੱਤ ਵੀ ਡਿੱਗੀ ਸੀ ਤੇ ਇਹਨਾਂ ਨੇ ਕੱਲ ਪਰਸੋਂ ਤੱਕ ਮੈਨੂੰ ਰਿਕਸ਼ਾ ਲੈ ਦਿੱਤਾ। ਇੱਕੋ ਦਿਨ ਮੈਂ ਆਇਆ ਸੇਵਾ ਦੇ। ਬਹੁਤ ਧੰਨਵਾਦ ਹੈ ਸਹਾਰਾ ਕਲੱਬ ਦਾ ਜੀ।
ਮੈਂ ਨਮਸਕਾਰ ਜੀ, ਮੈਂ ਅਸ਼ੋਕ ਲੋਨਾ ਸਹਾਰਾ ਕਲੱਬ ਤੋਂ। ਅੱਜ ਸ਼ਵੇਤਾ ਮੈਡਮ, ਸ਼ਵੇਤਾ ਭੈਣ ਜੀ ਵੱਲੋਂ ਇੱਕ ਸੌ ਪੱਚੀ ਦੇ ਕਰੀਬ ਜੋੜੇ ਵੰਡੇ ਗਏ ਸਹਾਰਾ ਕਲੱਬ ਦੇ ਸਹਿਯੋਗ ਨਾਲ, ਜੋ ਕਿ ਲੋੜਵੰਦ ਬੱਚੇ ਸਨ, ਛੋਟੇ ਛੋਟੇ ਬੱਚੇ ਔਰ ਲੇਡੀਜ਼ ਔਰ ਜੈਂਟਸ। ਕਦੀ ਕਈ ਤਾਂ ਦੇਖਿਆ ਸੀ ਕਿ ਬਿਲਕੁਲ ਜਿਹੜੇ ਨੰਗੇ ਪੈਰੀ ਸੀਗੇ, ਉਹਨਾਂ ਨੂੰ ਵੀ ਬੂਟ ਵੰਡੇ ਗਏ ਔਰ ਨਾਲ ਗਰਮ ਜਰਾਬਾਂ। ਅਸੀਂ ਸ਼ਵੇਤਾ ਮੈਡਮ ਜੀ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਸਹਾਰਾ ਕਲੱਬ ਵੱਲੋਂ, ਕਿਉਂਕਿ ਅੱਜ ਉਹਨਾਂ ਨੇ ਸਾਡੀ ਬਾਂਹ ਫੜੀ ਹੈ, ਤਾਂ ਹੀ ਅਸੀਂ ਇਹਨਾਂ ਲੋੜਵੰਦ ਲੋਕਾਂ ਦੀ ਹੈਲਪ ਕਰ ਸਕੇ ਹਾਂ। ਅਸੀਂ ਤਹਿ ਦਿਲ ਤੋਂ ਉਹਨਾਂ ਦਾ, ਭੈਣ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਹਿੰਦ ਜੀ।